ਥੋੜਾ ਚਿੱਟਾ ਦਿਖ ਨਹੀਂ ਰਿਹਾ ਸਹੀ।
ਕੀ ਨਹੀਂ ਦਿਖ ਰਿਹਾ?
ਸਹੀ ਦਿਖਣਾ ਚਾਹੀਦਾ। ਚੱਲਦਾ ਪਿਆ।
ਹੂੰ।
ਪੰਜਾਬ ਸਰਕਾਰ ਅਤੇ ਵਿਜੀਲੈਂਸ ਬਿਊਰੋ ਵੱਲੋਂ ਅ, ਜਾਰੀ ਐਂਟੀ ਕਰਪਸ਼ਨ ਹੈਲਪਲਾਈਨ ਤੇ ਸਾਨੂੰ ਜਿਹੜੀ ਕੰਪਲੇਂਟ ਇੱਕ ਪ੍ਰਾਪਤ ਹੋਈ ਸੀਗੀ ਸੋਨੀ ਸਿੰਘ ਵਾਸੀ ਧੌਲਾ ਵੱਲੋਂ ਕਿ ਇੱਕ ਏਐਸਆਈ ਅਵਤਾਰ ਸਿੰਘ ਹੈ ਜਿਹੜਾ ਥਾਣਾ ਸਿਟੀ ਰਾਮਪੁਰੇ ਲੱਗਿਆ ਹੈਗਾ ਤੇ ਅ, ਰਾਜਦੀਪ ਸਿੰਘ ਮੈਂਬਰ ਪੰਚਾਇਤ ਰਾਮਪੁਰਾ ਫੂਲ, ਉਹਨਾਂ ਦੇ ਖਿਲਾਫ ਜਿਹੜੀ ਹੈਗੀ ਹੈ ਵੀ ਕਿ ਉਹ- ਇਹਨਾਂ ਨੇ ਅ, ਅਵਤਾਰ ਸਿੰਘ ਨੇ ਉਹਦੇ ਤੋਂ ਤੇ ਰਾਜਦੀਪ ਦੇ ਥਰੂ ਚਾਲੀ ਪੰਜਾਹ ਹਜ਼ਾਰ ਰੁਪਏ ਦੀ ਡਿਮਾਂਡ ਕੀਤੀ ਹੈ। ਉਹਨਾਂ ਤੇ ਇੱਕ ਐਫ I R ਦਰਜ ਹੋਈ ਸੀਗੀ ਇਕਾਹਠ ਬਟਾ ਪੱਚੀ ਸਿਟੀ ਰਾਮਪੁਰੇ ਵਿੱਚ। ਉਹਦੇ ਵਿੱਚ ਜਿਹੜੀ ਹੈਗੀ ਹੈ ਮਦਦ ਕਰਨ ਤੇ ਉਹਨੂੰ ਨਾਮਜ਼ਦ ਕਰਨ ਦਾ ਡਰਾਵਾ ਦੇ ਕੇ ਉਹਨਾਂ ਤੋਂ ਜਿਹੜੀ ਹੈਗੀ ਆ ਅਹ, ਇਹਨਾਂ ਨੇ ਡਿਮਾਂਡ ਕੀਤੀ, ਜਿਸ 'ਚ ਅਵਤਾਰ ਸਿੰਘ ਨੇ ਉਹ ਤੋਂ ਵੀਹ ਹਜ਼ਾਰ ਰੁਪਈਆ ਹਾਸਲ ਕਰ ਲਿਆ ਸੀ। ਉਹਦੇ ਸੰਬੰਧ ਜਿਹੜੀ ਪੜਤਾ- ਪੜਤਾਲ ਕਰਕੇ ਅਸੀਂ ਐਫ I R the number ਜਿਹੜਾ ਹੈਗਾ ਸੋਲਾਂ ਬਟਾ ਪੱਚੀ ਦਰਜ ਕੀਤੀ ਹੈ, ਸੱਤ ਸੱਤ ਏ ਪੀ ਸੀ ਐਕਟ। ਉਹਦੇ ਸੰਬੰਧ ਵਿੱਚ ਰਾਜਦੀਪ ਮੈਂਬਰ ਨੂੰ ਜਿਹੜਾ ਹੈਗਾ ਅਸੀਂ ਅਰੈਸਟ ਕਰ ਲਿਆ ਹੈਗਾ ਤੇ ਇਸੇ ਅਵਤਾਰ ਸਿੰਘ ਜਿਹੜਾ ਹੈਗਾ ਉਹ ਫਰਾਰ ਆ, ਉਹਦੀ ਜਿਹੜੀ ਹੈਗੀ ਭਾਲ ਜਾਰੀ ਹੈਗੀ।
ਰਾਜਦੀਪ ਸਿੰਘ ਦਾ ਕੀ ਰੋਲ ਹੈ ਵਿੱਚ ਇਹਦੇ?
ਰਾਜਦੀਪ ਦੇ ਤ- ਰਾਹੀਂ ਇਹਨੇ ਜਿਹੜੀ ਹੈਗੀ ਆ ਅਵਤਾਰ ਸਿੰਘ ਨੇ ਡਿਮਾਂਡ ਕੀਤੀ ਹੈਗੀ ਆ ਪੰਜਾਹ ਹਜ਼ਾਰ, ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਦੀ, ਵੀਹ ਹਜ਼ਾਰ ਰੁਪਏ ਉਹਨੇ ਲੈ ਲਿਆ ਸੀ ਆ।
ਵੀਹ ਹਜ਼ਾਰ ਰੁਪਏ। ਹੁਣ ਅਵਤਾਰ ਸਿੰਘ ਦਾ ਕੀ?
ਉਹਦੀ ਜਿਹੜੀ ਹੈਗੀ ਅਸੀਂ ਭਾਲ ਜਾਰੀ ਹੈਗੀ ਆ, ਜਲਦ ਤੋਂ ਜਲਦ ਉਹਨੂੰ ਅਰੈਸਟ ਕਰਕੇ ਮੰਜ ਪੇਸ਼ ਕਰਾਂਗੇ।
ਇਹਨਾਂ ਨੇ ਮੰਨੂ ਤੋਂ ਮੰਗੇ ਸੀਗੇ ਇੱਥੇ ਪੈਸੇ?
ਸੋਨੀ।
ਸੋਨੂ ਤੋਂ?
ਸੋਨੀ ਸਿੰਘ, ਸੋਨੀ ਸਿੰਘ, ਸੋਨੀ ਸਿੰਘ ਹੈਗਾ।
ਸੋਨੀ ਸਿੰਘ।
ਉਹ ਜਿਹੜਾ ਹੈਗਾ ਜਿਹੜੇ ਜਿਨ੍ਹਾਂ ਦੇ ਐਫ I R ਦਰਜ ਹੈ ਉਹਨਾਂ ਦਾ ਰਿਲੇਟਿਵ ਹੈਗਾ। ਉਹਨੂੰ ਕਹਿੰਦੇ ਸੀ ਵੀ ਤੈਨੂੰ ਅਸੀਂ ਮੁਕੱਦਮੇ 'ਚ ਨਾਮਜ਼ਦ ਕਰਾਂਗੇ ਤੇ ਉਹਦੀ ਹੈਲਪ ਕਰਾਂਗੇ।
ਡਰਾਵਾ ਦੇ ਕੇ ਪੈਸੇ ਮੰਗੇ ਜਾ ਰਹੇ?
ਹਾਂਜੀ ਹਾਂਜੀ ਡਰਾਵਾ ਦੇ।
ਠੀਕ ਹੈ, ਇਹ ਪੰਚਾਇਤ ਮੈਂਬਰ ਨੇ ਰਾਜਦੀਪ ਸਿੰਘ?
ਜੀ।
ਰਾਮਪੁਰਾ।
ਜੀ।
ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰਦ ਪੰਡਿਤ ਰਾਧੇ ਸ਼ਾਮ ਜੋਤਿਸ਼। ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਗਰੰਟਡ ਕਰਵਾਓ। ਸਮੱਸਿਆ ਜਿਵੇਂ ਲਵ ਮੈਰਿਜ, ਕੀਤਾ ਕਰਾਇਆ, ਨੌਕਰੀ, ਕਾਰੋਬਾਰ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਵਿੱਚ ਪੀਆਰ ਚ ਰੁਕਾਵਟ।
ਪਹਿਲਾਂ ਮੇਰੇ ਲਵ ਮੈਰਿਜ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ। ਬਹੁਤ ਬਾਬਿਆਂ ਕੋਲ ਧੱਕੇ ਖਾਏ, ਕਿਤੇ ਕੋਈ ਕੰਮ ਨਹੀਂ ਬਣਿਆ। ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ ਬਾਰੇ ਦੱਸਿਆ ਤੇ ਅੱਜ ਦੇਖੋ ਮੈਂ ਆਪਣੇ ਵਿਵਾਹਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ। ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ, ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ। ਇਹਨਾਂ ਦਾ ਨੰਬਰ ਹੈ ਅਠਾਨਵੇਂ ਇੱਕ ਦੋ ਚਾਰ ਇੱਕ ਛੇ ਛੇ ਉਣਹੱਤਰ।